ਅਸੀਂ ਜੀ ਬਹੁਤ ਤੰਗ ਹੋਏ ਆ। ਫੇਰ ਕਣਕ ਤੰਗ ਹੋ ਕੇ ਰਾਤ ਕੀ ਕੱਟੀ ਇੱਥੇ, ਉਹ ਵੀ ਬਹਿ ਕੋਈ ਹੋਰ ਨਹੀਂ ਅਫਸਰ ਪਹੁੰਚਿਆ ਇੱਥੇ। ਪਤਾ ਭਾਜੀ ਖਤਰਨਾਕ।
Public Prime Tv ਵੇਖ ਰਹੇ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਆਪ ਜੀ ਤੱਕ ਇਹ ਪਹਿਲਾਂ ਵੀ ਅਸੀਂ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ, ਜਿਵੇਂ ਪਹਿਲਗਾਮ ਹਲ- ਹਮਲੇ ਤੋਂ ਬਾਅਦ ਕੁਝ ਮਾਹੌਲ ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਗਰਮਾ ਗਰਮੀ ਦਾ ਜਿਹੜਾ ਬਣਿਆ ਹੋਇਆ ਸੀ। ਬੀਤੇ ਦੋ ਦਿਨ ਪਹਿਲਾਂ ਪਾਕਿਸਤਾਨੀ ਫੌਜਾਂ ਦੇ ਵੱਲੋਂ ਜੋ ਡਰੋਨਾਂ ਦੇ ਨਾਲ, ਮੋਰਟਾਰਾਂ ਦੇ ਨਾਲ ਜਿਹੜਾ ਇਸ ਦੇਸ਼ ਦੇ ਉੱਤੇ ਅਟੈਕ ਕੀਤਾ ਗਿਆ ਸੀ, ਅੱਜ ਅਸੀਂ ਖੜੇ ਹਾਂ ਉਸੇ ਦੇ ਤਹਿਤ ਅਜਨਾਲਾ ਤਹਿਸੀਲ ਦੇ ਬਿਲਕੁਲ ਅਖੀਰ ਦੇ ਉੱਤੇ ਪੈਂਦੇ ਹੋਏ ਪਿੰਡ ਖਾਨਵਾਲ ਦੇ ਵਿੱਚ। ਉਸ ਸਥਾਨ ਦੇ ਉੱਤੇ ਅੱਜ ਅਸੀਂ ਖੜੇ ਹਾਂ ਤੇ ਉਹ ਅਸੀਂ ਜਗ੍ਹਾ ਦਿਖਾਵਾਂਗੇ ਜਿੱਥੇ ਕਿ ਪਾਕਿਸਤਾਨ ਦੇ ਵੱਲੋਂ ਕੀਤੇ ਗਏ ਹਮਲੇ ਦੇ ਦੁਆਰਾ ਆ ਕੇ ਡਰੋਨ ਡਿੱਗੇ ਨੇ ਜਾਂ ਮੋਰਟਾਰ ਡਿੱਗੇ ਨੇ, ਉਹਨਾਂ ਨੇ ਕਿਵੇਂ ਦਾ ਜਿਹੜਾ ਨੁਕਸਾਨ ਕੀਤਾ ਹੈ। ਇਲਾਕਾ ਨਿਵਾਸੀਆਂ ਦਾ ਦੱਸਣਾ ਹੈ ਕਿ ਇਹ ਮੋਟਰਾਂ ਦੀ ਗਿਣਤੀ ਜਿਹੜੀ ਹੈ ਲਗਭਗ ਪੰਜ ਤੋਂ ਛੇ ਦੇ ਕਰੀਬ ਸੀ ਤੇ ਫਟਦੇ ਸਮੇਂ ਬਿਲਕੁਲ ਚਾਰ ਚੁਫੇਰੇ ਧੂੰਆਂ ਜਿਹੜਾ ਸੀ ਉਹ ਫੈਲ ਚੁੱਕਿਆ ਸੀ, ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਹੋਇਆ ਕੀ ਹੈ। ਸੋ ਇਹਨਾਂ ਦੇ ਦੱਸਣ ਦੇ ਮੁਤਾਬਕ ਅਸ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀ ਜਗ੍ਹਾ ਦੇ ਉੱਤੇ ਆ ਕੇ ਉਹ ਹਮਲਾ ਕੀਤਾ ਗਿਆ। ਤੁਸੀਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤੁਹਾਨੂੰ ਦਿਖਾਉਣਗੇ ਕਿ ਜਿਹੜੀ ਜਗ੍ਹਾ ਤੇ ਆ ਕੇ, ਇਹ ਉਹ ਜਗ੍ਹਾ ਹੈ ਜਿੱਥੇ ਆ ਕੇ ਤੇ ਉਹ ਇੱਕਦਮ ਦੇ ਉੱਤੇ ਉਹ ਡਿੱਗੇ ਨੇ ਤੇ ਡਿੱਗਦਿਆਂ ਸਾਰ ਹੀ ਫਟ ਗਏ ਨੇ। ਤੁਸੀਂ ਵੇਖ ਸਕਦੇ ਹੋ ਟੋਏ ਪਏ ਹੋਏ ਨੇ। ਇੱਥੇ ਇੱਕ ਜਿਹੜਾ ਡਰੋਨ ਆ ਕੇ ਡਿੱਗਿਆ ਸੀ ਤੇ ਨੇੜੇ ਦੇ ਰਹਿ ਜਿਹੜੇ ਰੁੱਖ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤੁਸੀਂ ਵੇਖ ਸਕਦੇ ਹੋ ਇਹ ਅੰਬ ਦਾ ਰੁੱਖ ਹੈ ਜਿਹੜਾ ਕਿ ਬੜਾ ਮਜ਼ਬੂਤ ਮੰਨਿਆ ਜਾਂਦਾ ਹੈ। ਉਸ ਰੁੱਖ ਨੂੰ ਵੀ ਜਾ ਕੇ ਫਟਦਿਆਂ ਸਾਰੀ ਇਹਦੀਆਂ ਕੈਂਕਰਾਂ ਜਾਂ ਜੋ ਵੀ ਉਹਦੇ ਵਿੱਚ ਬਰੂਦ ਸੀਗਾ ਉਹਨੂੰ ਵੱਜਿਆ, ਸਾਰੇ ਰੁੱਖ ਨੂੰ ਉਹਨੇ ਦਾਗੀ ਕਰਕੇ ਰੱਖ ਦਿੱਤਾ ਹੈ। ਬਿਲਕੁਲ ਤੁਸੀਂ ਵੇਖ ਸਕਦੇ ਹੋ ਇੱਕ ਉਹ ਬਿਲਕੁਲ ਦੂਰ ਰੁੱਖ ਅੰਬ ਦਾ, ਉਹ ਵੀ ਇੱਕ ਬੜਾ ਮਜ਼ਬੂਤ ਰੁੱਖ ਆਪਣੀ ਜਗ੍ਹਾ ਦੇ ਉੱਤੇ ਖਲੋਤਾ ਹੈ, ਉਹਨੂੰ ਵੀ ਇਸ ਚੀਜ਼ ਦਾ ਜਿਹੜਾ ਉਹ ਨੁਕਸਾਨ ਪਹੁੰਚਿਆ ਹੈ। ਜਦੋਂ ਆ ਕੇ ਥੱਲੇ ਡਿੱਗਿਆ, ਡਿੱਗਣ ਤੋਂ ਬਾਅਦ ਇਹ ਫਟਿਆ, ਫਟਣ ਤੋਂ ਬਾਅਦ ਇਹਦਾ ਜਿਹੜਾ ਬਰੂਦ ਸੀ ਉਹ ਫੈਲ ਗਿਆ, ਉਸ ਰੁੱਖ ਤੇ ਜਾ ਕੇ ਵੀ ਵੱਜਾ ਤੇ ਉਹਦੀ ਵੀ ਰੁੱਖ ਨੂੰ ਵੀ ਇਹਨੇ ਨੁਕਸਾਨ ਪਹੁੰਚਾਇਆ ਜਿਹੜਾ ਹੈ। ਇਸੇ ਤਰ੍ਹਾਂ ਇਸ ਇਲਾਏ ਡੇਰੇ ਦੇ ਉੱਪਰ ਰਹਿਣ ਵਾਲੇ ਜਿਹੜੇ ਇੱਕ ਬਜ਼ੁਰਗ ਮਾਤਾ ਜੀ ਤੇ ਇੱਕ ਉਹਨਾਂ ਦਾ ਜਿਹੜਾ ਬੇਟਾ ਹੈ, ਉਹ ਇਸ ਡੇਰੇ ਦੇ ਉੱਪਰ ਰਹਿ ਰਹੇ ਸਨ ਆਪਣੇ ਪਸ਼ੂਆਂ ਦੇ ਵਿੱਚ। ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਇਹਨਾਂ ਉਹਨਾਂ ਨੇ ਕਿਵੇਂ ਦਾ ਮਾਹੌਲ ਵੇਖਿਆ। ਇਹ ਪਸ਼ੂ ਹੈ, ਇਹਨਾਂ ਦੇ ਵਿੱਚ ਉੱਤੇ ਵੀ ਜਿਹੜੀਆਂ ਉਹਨਾਂ ਥੋੜਾ ਬਹੁਤਾ ਬਰੂਦ ਲੱਗਿਆ, ਉਹਦਾ ਵੀ ਨੁਕਸਾਨ ਹੋਇਆ ਹੈ। ਇਹ ਇੱਕ ਧਰੇਕ ਦਾ ਰੁੱਖ ਹੈ, ਇਹਦਾ ਵੀ ਇੱਕ ਟਾਹਣਾ ਜਿਹੜਾ ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਇੱਕ ਟਾਹਣ ਜਿਹੜਾ ਸੀ ਕਾਫੀ ਵੱਡਾ, ਉਹਨੂੰ ਵੀ ਨੁਕਸਾਨ ਪਹੁੰਚਿਆ ਹੈ ਕਿਉਂਕਿ ਇੰਨੀ ਸਪੀਡ ਦੇ ਵਿੱਚ ਜਾ ਕੇ ਬਰੂਦ ਜਿਹੜਾ ਉਹਦੇ ਨਾਲ ਟਕਰਾਇਆ ਕਿ ਟਾਹਣਾ ਜਿਹੜਾ ਸੀ ਉਹ ਵੀ ਟੁੱਟ ਗਿਆ। ਲਾਗੇ ਬੰਨੇ ਦੇ ਇਲਾਕਿਆਂ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਪੰਜ ਤੋਂ ਛੇ ਦੇ ਕਰੀਬ ਜਿਹੜੇ ਨੇ ਉਸ ਦਿਨ ਡਰੋਨ ਜਿਹੜੇ ਉਸ ਰਾਤ ਆ ਕੇ ਵੱਜੇ ਨੇ। ਦੋ ਰਾਤਾਂ ਇਹਨਾਂ ਦੇ ਕਹਿਣ ਮੁਤਾਬਕ ਇਹ ਬੜੀਆਂ ਔਖੀਆਂ ਤੇ ਬੜੇ ਇੱਕ ਕਹਿ ਲਈਏ ਕਿ ਘੁੱਟਣ ਦੇ ਵਿੱਚ ਰਹਿ ਕੇ ਇਹਨਾਂ ਨੇ ਬਤੀਤ ਕੀਤੀਆਂ। ਸੋ ਜੰਗਬੰਦੀ ਦੇ ਚੱਲਦਿਆਂ ਅੱਜ ਦੀ ਰਾਤ ਥੋੜੀ ਜਿਹੀ ਇਹਨਾਂ ਦੇ ਵੱਲੋਂ ਸਕੂਨ ਦੇ ਨਾਲ ਜਿਹੜੀ ਉਹ ਬਤੀਤ ਹੋਈ ਹੈ। ਸੋ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਜਿਹੜੇ ਇਸ ਸਥਾਨ ਦੇ ਉੱਤੇ ਰਹਿ ਰਹੇ ਨੇ ਤੇ ਉਸ ਰਾਤ ਹਾਜ਼ਰ ਸਨ ਜਦੋਂ ਇਹ ਆ ਕੇ ਇੱਥੇ ਡਰੋਨ ਡਿੱਗੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਉਹ ਵਾਕਿਆ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ, ਜਿਹੜੀ ਰਾਤ ਇੱਥੇ ਡਰੋਨ ਨੇ ਆ ਕੇ ਹਮਲਾ ਕੀਤਾ, ਤੁਸੀਂ ਕਿਵੇਂ ਦਾ ਮਹਿਸੂਸ ਕੀਤਾ ਤੇ ਤੁਹਾਨੂੰ ਕੀ ਲੱਗਿਆ ਜੀ?
ਅਸੀਂ ਜੀ ਬਹੁਤ ਤੰਗ ਹੋਏ। ਰਾਤ ਸੁੱਤੇ ਪਏ ਹਾਂ, ਦੋ ਵਜੇ ਚੱਲਿਆ। ਪਹਿਲਾਂ ਆਣ ਕੇ ਇੱਥੇ ਡਿੱਗਾ ਡਿੱਗਾ ਤੇ ਜਦੋਂ ਫਿਰ ਬੜਾ ਰੌਲਾ ਪੈ ਗਿਆ, ਅਸੀਂ ਕੀਤਾ ਵੀ ਮਾਂ ਪੁੱਤ ਅਸੀਂ, ਇੱਕ ਮੇਰੀ ਮਾਤਾ, ਇੱਕ ਮੈਂ, ਫਿਰ ਆਪਾਂ ਉੱਠ ਕੇ ਤੇ ਤੁਰ ਪਏ। ਜਦੋਂ ਤੁਰ ਕੇ ਕਿੱਲਾ ਕੁ ਆਪਾਂ ਪਿੱਛੇ ਗਏ ਆ, ਫੇਰ ਇੱਕ ਆਣ ਕੇ ਡਿੱਗਾ। ਉਦੋਂ ਦੋ ਤਿੰਨ ਕਿੱਲੇ ਅਸੀਂ ਪਿਛਾਂ ਹਟਵੇਂ ਗਏ ਆ, ਫੇਰ ਆਣ ਕੇ ਡਿੱਗੇ ਆ। ਛੇ ਸੱਤ ਵਜੇ ਬੰਬ, ਬਹੁਤ ਮਾੜਾ ਹਾਲ।
ਛੇ ਤੋਂ ਸੱਤ ਦੇ ਕਰੀਬ ਇਹਨਾਂ ਦੇ ਦੱਸਣ ਦੇ ਮੁਤਾਬਕ ਗਿਣਤੀ ਸੀ। ਸੋ ਤੁਸੀਂ ਵੀ ਇੱਥੇ ਹਾਜ਼ਰ ਸੀ, ਤੁਹਾਡੇ ਪਸ਼ੂ ਵੀ ਇੱਥੇ ਸੀ, ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਿਆ?
ਇੱਕ ਸਾਡੀ ਗਾਈ ਏ, ਉਹਨੂੰ ਥੋੜੀ ਜਿਹੀ ਕਿੰਕਰ ਲੱਗੀ, ਬਾਕੀ ਕੋਈ ਨੁਕਸਾਨ ਨਹੀਂ ਸਾਡਾ ਹੋਇਆ।
ਮਤਲਬ ਪਿਛਲਾ ਸਮਾਂ ਜਿਹੜਾ ਦੋ ਤਿੰਨ ਰਾਤਾਂ ਦਾ ਤੇ ਅੱਜ ਦੀ ਰਾਤ ਤੁਸੀਂ ਕਿਸ ਤਰ੍ਹਾਂ ਇੱਥੇ ਰਹਿ ਕੇ ਬਤੀਤ ਕੀਤੀ?
ਅੱਜ ਦੀ ਰਾਤ ਤੇ ਅਸੀਂ ਬੜੀ ਤੰਗ ਹੋ ਕੇ ਰਾਤ ਕੀ ਕੱਟੀ ਇੱਥੇ, ਉਹ ਵੀ ਬਹਿ ਬਹਿ ਕੇ। ਰਾਤ ਬਹਿ ਬਹਿ ਕੇ ਨੀਂਦ ਨਹੀਂ ਆਈ ਸਾਰੀ ਰਾਤ, ਬੜੀ ਔਖੀ ਰਾਤ ਕੱਟੀ। ਕਿਤੇ ਕਿਤੇ ਸੌਂ ਲਈਦਾ, ਕਿਤੇ ਨਹੀਂ ਸੌਂਈਦਾ।
ਤੇ ਪ੍ਰਸ਼ਾਸਨ ਤੱਕ ਗੱਲ ਕਿਸ ਤਰ੍ਹਾਂ ਪਹੁੰਚੀ? ਰਾਤ ਦੇ ਸਮੇਂ ਤੁਸੀਂ ਦੱਸਿਆ ਕਿ ਦੋ ਵਜੇ ਇਹ ਅਟੈਕ ਹੁੰਦਾ ਏ ਤੇ ਸਵੇਰ ਦੇ ਸਮੇਂ ਤੁਸੀਂ ਜਾ ਕੇ ਦੱਸਦੇ ਹੋ, ਫਿਰ ਇੱਥੇ ਬੀਐਸਐਫ ਦੇ ਅਧਿਕਾਰੀ ਜਾਂ ਹੋਰ ਕੋਈ ਆਲਾ ਅਫਸਰ ਜਿਹੜੇ ਪਹੁੰਚਦੇ ਨੇ?
ਇੱਥੇ ਜੀ ਕੋਈ ਹੋਰ ਨਹੀਂ ਅਫਸਰ ਪਹੁੰਚਿਆ। ਇੱਥੇ ਸਾਡੇ ਪਿੰਡ ਦਾ ਚੌਕੀਦਾਰ ਆਇਆ। ਅਸੀਂ ਰਾਤ ਪਿੰਡ ਚਲ ਗਏ ਹਾਂ, ਫਿਰ ਚੌਕੀਦਾਰ ਨੂੰ ਆਪਾਂ ਇਤਲਾਹ ਦਿੱਤੀ, ਉਹਨੇ ਜਾ ਕੇ ਸਰਪੰਚ ਨੂੰ ਬੋਲਿਆ ਵੀ ਉਹਨਾਂ ਦੇ ਡੇਰੇ ਡਰਾਉਣ ਡਿੱਗੇ ਨੇ, ਬੰਬਮਾਰੀ ਬੜੀ ਹੋਈ ਏ ਤੇ ਤੁਸੀਂ ਜਾ ਕੇ ਤੇ ਮੌਕਾ ਵੇਖੋ। ਸਰਪੰਚ ਇੱਥੇ ਆਇਆ, ਸਰਪੰਚ ਨੇ ਮੁੜ ਕੇ ਜਾ ਕੇ ਉਹਨੇ ਥਾਣੇ ਫੋਨ ਕੀਤਾ, ਫਿਰ ਉਥੋਂ ਪੁਲਿਸ ਆਈ ਏ, ਫਿਰ ਉਹਨਾਂ ਆਣ ਕੇ ਉਹ ਜਿਹੜੇ ਪੱਟੇ ਹਨ ਉਹਨਾਂ ਦੀਆਂ ਕੈਂਕਰਾਂ ਕੁੰਕਰਾਂ ਫਿਰ ਉਹਨਾਂ ਇਕੱਠੀਆਂ ਕਰਕੇ ਤੋੜਿਆਂ 'ਚ ਪਾ ਕੇ ਲੈ ਗਏ।
ਸੋ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਸਰਪੰਚ ਨੂੰ ਨਾਲ ਲੈ ਕੇ ਤੇ ਫਿਰ ਉਹਨਾਂ ਤੱਕ ਪਹੁੰਚ ਕੀਤੀ, ਫਿਰ ਆਲਾ ਅਧਿਕਾਰੀ ਇੱਥੇ ਪਹੁੰਚੇ ਨੇ। ਸੋ ਇਹ ਪ੍ਰਮਾਤਮਾ ਦੀ ਆਪਾਂ ਕਿਰਪਾ ਕਹਿ ਸਕਦੇ ਹਾਂ ਕਿ ਤੁਸੀਂ ਵੀ ਬਿਲਕੁਲ ਸਹੀ ਸਲਾਮਤ ਹੋ, ਤੁਹਾਡੇ ਪਸ਼ੂ। ਪਰ ਧਮਾਕੇ ਦੀ ਆਵਾਜ਼ ਕਿੰਨੀ ਕੁ ਖਤਰਨਾਕ ਸੀ ਜਿਹੜਾ ਰਾਤ ਧਮਾਕਾ ਹੋਇਆ?
ਉਹ ਉਹਦੇ ਭਾਜੀ ਕੰਨ ਹੀ ਪਾੜਦੇ ਜਾਂਦੇ, ਇੰਨਾ ਧਮਾਕਾ ਉਹਨਾਂ ਦਾ ਕੀਤਾ, ਬਹੁਤ ਜ਼ਿਆਦਾ ਧਮਾਕਾ ਹੋਇਆ। ਫਿਰ ਧੂੰਆਂ ਰਾਲੀ ਬਹੁਤ ਜ਼ਿਆਦਾ ਹੋ ਗਿਆ, ਕੱਖ ਨਹੀਂ ਦੀਂਦਾ ਜਦੋਂ ਇਹ ਬੰਬ ਮੋ- ਚੱਲਦੇ।
ਉਹ ਧਮਾਕਿਆਂ ਤੋਂ ਬਾਅਦ ਦਿਨ ਜਾਂ ਕੱਲ ਦੀ ਰਾਤ ਜਾਂ ਅੱਜ ਦੀ ਰਾਤ ਤੱਕ ਕੋਈ ਨੇੜੇ ਤੇੜੇ ਧਮਾਕਾ ਤੁਸੀਂ ਨਹੀਂ ਸੁਣਿਆ?
ਨਹੀਂ, ਹੁਣ ਬਾਅਦ ਚ ਨਹੀਂ ਕੋਈ ਸੁਣਿਆ, ਉਹੀ ਜਿਹੜੇ ਹੋਏ ਹੋਏ, ਬਾਅਦ ਚ ਨਹੀਂ ਕੋਈ ਵੀ ਹੋਇਆ।
ਸੋ ਸਾਡੇ ਚੈਨਲ ਦੇ ਦੁਆਰਾ ਤੁਸੀਂ ਸਰਕਾਰ ਤੱਕ ਕੋਈ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ, ਕਿਉਂਕਿ ਬਿਲਕੁਲ ਕੰਢੇ ਦੇ ਉੱਤੇ ਤੁਸੀਂ ਬੈਠੇ ਹੋ, ਸਰਕਾਰ ਤੱਕ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਕਿ ਜੰਗ ਲਾਵੇ ਜਾਂ ਸਰਕਾਰ ਬੰਦ ਕਰਕੇ ਸੁੱਖ ਸ਼ਾਂਤੀ ਰੱਖੇ?
ਅਸੀਂ ਤਾਂ ਕਹਿੰਦੇ ਆ ਵੀ ਨਾ ਹੀ ਲੱਗੇ ਜੰਗ, ਸੁੱਖ ਸ਼ਾਂਤੀ ਰਵੇ। ਨਿੱਕੇ ਨਿੱਕੇ ਬੱਚੇ ਨੇ, ਆਪਣੇ ਘਰਾਂ 'ਚ ਬੈਠੇ ਆ, ਅਰਮਾਨ ਨਾਲ ਆਪਾਂ ਖਾਈ ਦੀਆਂ ਤੇ ਲੰਮੇ ਪਈ ਦੀਆਂ, ਕੋਈ ਸਾਨੂੰ ਦਿੱਕਤ ਨਹੀਂ ਸੀ ਹੈਗੀ। ਆਪਣਾ ਕਰਦੇ ਆ, ਆਪਣਾ ਖਾਂਦੇ ਆ।
ਸੋ ਧੰਨਵਾਦ ਜੀ। ਇਹ ਨੇ ਉਹ ਮਾਤਾ ਜੀ ਅਤੇ ਉਹਨਾਂ ਦੇ ਬੇਟਾ ਜੋ ਕਿ ਉਸ ਰਾਤ ਇੱਥੇ ਮੌਜੂਦ ਸਨ ਜਦੋਂ ਕਿ ਪਾਕਿਸਤਾਨੀ ਫੌਜ ਦੇ ਵੱਲੋਂ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਅਸੀਂ ਮਾਤਾ ਜੀ ਕੋਲੋਂ ਵੀ ਕੁਝ ਨਾ ਕੁਝ ਜ਼ਰੂਰ ਜਾਣਨ ਦਾ ਯਤਨ ਕਰਾਂਗੇ। ਮਾਤਾ ਜੀ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਜਦੋਂ ਡਰੋਨ ਆ ਕੇ ਤੁਹਾਡੇ ਬਿਲਕੁਲ ਨੇੜੇ ਆ ਕੇ ਡਿੱਗਾ ਸੁੱਤਿਆਂ ਪਿਆਂ ਦੇ, ਕਿਸ ਤਰ੍ਹਾਂ ਦਾ ਮਾਹੌਲ ਸੀ?
ਬਹੁਤਾ ਭਾਜੀ ਖਤਰਨਾਕ ਸੀ, ਖਤਰਨਾਕ ਸੀ। ਫਿਰ ਜਦੋਂ ਸਾਨੂੰ ਨਾ ਜਦੋਂ ਬਹੁਤੇ ਸਾਨੂੰ ਭੀੜ ਪੈ ਗਈ ਜੀ, ਧੂੰਆਂ ਰਾਲੀ ਹੋ ਗਿਆ ਹੈ, ਫਿਰ ਅਸੀਂ ਉੱਠ ਕੇ ਤੁਰ ਪਏ। ਪੰਜ ਛੇ ਜਦੋਂ ਆਣ ਡਿੱਗੇ ਨੇ ਨਾ ਬੰਬ, ਫਿਰ ਧੂੰਆਂ ਰਾਲੀ ਹੋ ਗਿਆ, ਫਿਰ ਸਾਨੂੰ ਦਿਸਿਆ ਨਹੀਂ ਕੱਖ। ਫਿਰ ਅਸੀਂ ਢਾਈ ਕੀਤੀ ਪਿੰਡ।
ਮਤਲਬ ਕਿ ਜਿਸ ਤਰ੍ਹਾਂ ਅਸੀਂ ਵੇਖਿਆ ਜਿੱਥੇ ਉਹ ਫਟਿਆ ਹੈ, ਰੁੱਖਾਂ ਦੀਆਂ ਉਹਨੇ ਛਿੱਲੜਾਂ ਜਿਹੜੀਆਂ ਨੇ ਜੜ੍ਹਾਂ ਤੱਕ, ਪੱਤੇ ਤੱਕ ਉਡਾ ਕੇ ਰੱਖ ਦਿੱਤੇ ਨੇ। ਇਹ ਚੀਜ਼ ਮੰਨੀ ਜਾ ਸਕਦੀ ਹੈ ਜੇ ਤੁਹਾਡੇ ਕਿਸੇ ਪਸ਼ੂ ਨੂੰ ਜਾਂ ਤੁਹਾਡੇ ਆ ਕੇ ਲੱਗਦਾ, ਕਿੰਨਾ ਨੁਕਸਾਨ ਹੁੰਦਾ?
ਬੜਾ ਬੜਾ ਨੁਕਸਾਨ ਹੋਣਾ ਸੀ ਭਾਜੀ। ਫਿਰ ਸਾਨੂੰ ਕੋਈ ਆਉਂਦਾ ਤੇ ਸਾਨੂੰ ਖੜਦਾ ਨਾ, ਤੇ ਅਸੀਂ ਫਿਰ ਡਿੱਗਦੇ ਢਹਿੰਦੇ ਫਿਰ ਅਸੀਂ ਅੱਪੜੇ ਪਿੰਡ। ਫਿਰ ਦਿਨੇ ਆਏ ਆਪਾਂ ਹੋ ਗਏ ਇੱਥੇ। ਫਿਰ ਅਸੀਂ ਚੌਂਕੀਦਾਰ ਨੂੰ ਬੁਲਾਇਆ। ਚੌਂਕੀਦਾਰ ਨੇ ਫਿਰ ਜਾ ਕੇ ਤੇ ਦੂਜੇ ਨੂੰ ਸਰਪੰਚ ਨੂੰ ਬੁਲਾਇਆ। ਸਰਪੰਚ ਹੁਣਾਂ ਨੇ ਅੱਗੋਂ ਫੋਨ ਲਾ ਕੇ ਫਿਰ ਉਹਨਾਂ ਨੇ ਅਹ, ਪੁਲਿਸ ਮੰਗਾਈ ਹੈ। ਪੁਲਿਸ ਵਾਲੇ ਆਏ ਨੇ, ਉਹਨਾਂ ਨੇ ਆਖਿਆ ਵੀ ਸਾਨੂੰ ਕੋਈ ਤੋੜਾ ਦਿਓ। ਤੋੜਾ ਫਿਰ ਅਸੀਂ ਲ- ਉਹਨਾਂ ਨੂੰ ਲਿਫਾਫਾ ਦਿੱਤਾ ਵਾ ਵਾ ਉਹਨਾਂ ਨੇ ਫਿਰ ਕਈ ਕਰਾਂ ਕੂਕਰਾਂ ਇਕੱਠੀਆਂ ਕਰਕੇ ਫਿਰ ਉਹ ਲੈ।
ਕਿੰਨਾ ਟਾਈਮ ਸੀ ਰਾਤ ਦਾ ਜਦੋਂ ਇੱਥੇ ਆਣ ਕੇ ਤੇ ਉਹ ਫਟਿਆ ਜੀ?
ਉਹ ਦੋ ਦੋ ਦਾ ਟਾਈਮ ਸੀ ਭਾਜੀ, ਅਸੀਂ ਅਨਪੜ੍ਹ ਹਾਂ, ਸਾਨੂੰ ਨਹੀਂ ਸੀ ਪਤਾ ਹੈ।
ਧੰਨਵਾਦ ਮਾਤਾ ਜੀ। ਸੋ ਇਹਨਾਂ ਦੇ ਕਹਿਣ ਮੁਤਾਬਕ ਅੱਧੀ ਰਾਤ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਦੋ ਵਜੇ ਦੇ ਕਰੀਬ ਇਹ ਸਮਾਂ ਹੋ ਚੁੱਕਿਆ ਸੀ ਜਦੋਂ ਇੱਥੇ ਆਣ ਕੇ ਉਹ ਡਰੋਨ ਡਿੱਗਿਆ ਹੈ। ਸੋ ਇਹ ਵੀ ਪ੍ਰਮਾਤਮਾ ਦੀ ਕਿਰਪਾ ਹੈ ਕਿ ਕੋਈ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ, ਭਾਵੇਂ ਕਿ ਮਾਤਾ ਜੀ ਅਤੇ ਇਹਨਾਂ ਦਾ ਬੇਟਾ ਇੱਥੇ ਹੀ ਉਸ ਸਮੇਂ ਰਾਤ ਸੌਂ ਰਹੇ ਸਨ, ਇਹਨਾਂ ਦੇ ਪਸ਼ੂ ਵੀ ਇੱਥੇ ਬੱਝੇ ਸੀ। ਇਹ ਪ੍ਰਮਾਤਮਾ ਦੀ ਅਸੀਂ ਕਿਰਪਾ ਮੰਨਾਂਗੇ। ਸੋ ਅਰਦਾਸ ਕਰਦੇ ਹਾਂ ਉਸ ਪ੍ਰਮਾਤਮਾ ਦੇ ਅੱਗੇ ਆਪਣੇ ਚੈਨਲ ਦੇ ਦੁਆਰਾ, ਕਿਉਂਕਿ ਵੇਖ ਅਸੀਂ ਇਲਾਕੇ ਦੇ ਵਿੱਚ ਵੇਖ ਕੇ ਆਏ ਹਾਂ, ਕੋਈ ਬਹੁਤੇ ਜ਼ਿਆਦਾ ਵਧੀਆ ਰਹਿਣ ਬਸੇਰੇ ਇਹਨਾਂ ਦੇ ਵੱਲੋਂ ਵੀ ਤਿਆਰ ਨਹੀਂ ਕੀਤੇ ਗਏ। ਪਤਾ ਨਹੀਂ ਕਦੋਂ ਹਾਕਮਾਂ ਦਾ ਫਰਮਾਨ ਆ ਜੇ ਤੇ ਇਹਨਾਂ ਨੂੰ ਛੱਡ ਕੇ ਵਿੱਚੋਂ ਨਿਕਲਣਾ ਪਵੇ। ਸੋ ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁਖਵੀਰ ਜੈਂਤੀਪੁਰ ਦੇ ਨਾਲ ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ, ਧੰਨਵਾਦ ਜੀ।